Sarbjit sangrurvi ਦੀ ਰਚਨਾ। ਲੁੱਟਣ ਵਾਲੇ ਲੁੱਟਦੇ ਆਏ ਸਦੀਆਂ ਤੋਂ, ਲੁੱਟਣ ਵਾਲੇ ਲੁੱਟਦੇ ਆਏ ਸਦੀਆਂ ਤੋਂ, ਨਾ ਨੀਅਤਾਂ ਇਹਨਾਂ ਦੀਆਂ ਭਰੀਆਂ ਨੇ, ਨਾ ਨੀਅਤਾਂ ਇਹਨਾਂ ਦੀਆਂ ਭਰੀਆਂ ਨੇ। ਚੱਲਦੇ ਚਾਲ ਰਹਿੰਦੇ ਸਾਨੂੰ ਲੜਾਵਣ ਦੀ ਏ ਸੰਗਰੂਰ ਵੀ, ਚੱਲਦੇ ਚਾਲ ਰਹਿੰਦੇ ਸਾਨੂੰ ਇਹ ਲੜਾਵਣ ਦੀ ਸੰਗਰੂਰ ਵੀ। ਨਾ ਇਹ ਕਦੇ ਕਿਸੇ ਤੋਂ ਵੀ ਡਰੀਆਂ ਨੇ, ਨਾ ਇਹ ਕਦੇ ਕਿਸੇ ਤੋਂ ਵੀ ਨਾ ਡਰੀਆਂ ਨੇ। ਬੇਸ਼ਰਮ ਇਹ ਐਨੇ ਹਰਾਮੀ ਕੁੱਤੇ ਨੇ, ਬੇਸ਼ਰਮ ਇਹ ਐਨੇ ਹਰਾਮੀ।